ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਚੈਨਲ Sadi Dharti Sade Lok। Live update ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਪਾਣੀ ਦੀ, ਖਾਸ ਤੌਰ ਤੇ ਹਰੀਕੇ ਹੈਡਵਰਕਸ ਦੀ ਤੇ ਨਾਲ ਜਿਹੜੀ Pong Dam ਦੀ ਜਿਹੜੀ ਪਲ ਪਲ ਦੀ ਖਬਰ, ਦਰਿਆਵਾਂ ਦੀ ਪਲ ਪਲ ਦੀ ਖਬਰ, ਜੋ ਹਾਲਾਤ ਨੇ ਇਲਾਕੇ ਦੇ ਵਿੱਚ। ਅੱਜ ਭਾਰੀ ਬਾਰਿਸ਼ ਦਰਮਿਆਨ ਜਿਹੜਾ ਸਾਰੀਆਂ ਨਦੀਆਂ ਉਹ ਆਪਣੇ ਜਿਹੜਾ ਜਲ ਸਤਰ ਤੋਂ ਉੱਪਰ ਰਹੀਆਂ। Pong Dam ਦੀ ਗੱਲ ਕਰਦੇ ਹਾਂ ਤਾਂ ਲਗਾਤਾਰ ਹਿਮਾਚਲ ਦੇ ਵਿੱਚ ਬਾਰਿਸ਼ਾਂ ਕਾਰਨ ਜਿਹੜਾ ਉਹ ਆਪਣੇ ਸਿਖਰਲੇ ਪੱਧਰ ਤੇ ਮੌਜੂਦ ਆ। 1386.20 ਫੁੱਟ ਤੇ ਜਿਹੜਾ ਉਹਦਾ ਸਿਖਰਲਾ ਪੱਧਰ ਮੌਜੂਦ ਆ, ਕਹਿ ਸਕਦੇ ਆ ਪੂਰੇ ਖਤਰੇ ਤੇ ਜਿਹੜਾ ਇਹਦਾ ਪਾਣੀ ਪਹੁੰਚਿਆ ਹੋਇਆ Pong Dam ਦੀ ਜੇਕਰ ਗੱਲ ਕਰਦੇ ਆ ਤਾਂ। ਇਸ ਤੋਂ ਅੱਗੇ ਆਪਾਂ ਸਾਰੀ ਗੱਲਬਾਤ ਵੀ ਸਾਂਝੀ ਕਰ ਲਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸਾਂਝਾ ਕਰਨਾ। ਔਰ ਅਸੀਂ ਲਗਾਤਾਰ ਅੱਜ ਸਵੇਰ ਤੋਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਨੀਵੇਂ ਇਲਾਕੇ ਆ ਉੱਥੇ ਖਾਸ ਤੌਰ ਤੇ ਇਹਤਿਆਤ ਵਰਤਣ ਦੀ ਲੋੜ ਹੈ। ਜਿਹੜੇ ਵੀਰ ਸਾਡੇ ਬੰਨਾਂ ਤੇ ਰਾਖੀ ਕਰ ਰਹੇ ਆ ਔਰ ਪਾਣੀ ਦੇ ਵਿੱਚ ਨੇ, ਪਾਣੀ ਦੇ ਵਿੱਚ ਘਰ ਨੇ, ਮਾਲ ਡੰਗਰ ਹੈ, ਉਹਨਾਂ ਦੇ ਬਾਲ ਬੱਚੇ ਆ, ਸਾਨੂੰ ਸੁਰੱਖਿਅਤਾ ਅਪਣਾਉਣੀ ਚਾਹੀਦੀ ਔਰ ਐਮਰਜੈਂਸੀ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣੇ ਆਪ ਨੂੰ ਤਿਆਰ ਰੱਖਣਾ ਚਾਹੀਦਾ। ਕਿਸੇ ਤਰ੍ਹਾਂ ਦੇ ਵੀ ਜੇਕਰ ਕੋਈ ਪਾਣੀ ਵੱਧਦਾ ਹੈ ਜਾਂ ਕੋਈ ਆਫਤ ਵਗੈਰਾ ਆਉਂਦੀ ਹੈ ਤਾਂ ਉਸ ਨੂੰ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ, ਜ਼ਿਹਨ ਦੇ ਵਿੱਚ ਰੱਖਣਾ ਚਾਹੀਦਾ। ਸੋ 6 ਜ਼ਿਲ੍ਹੇ ਪਾਣੀ ਦੇ ਹੜ੍ਹਾਂ ਦੇ ਪਾਣੀ ਦੇ ਨਾਲ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਉਹ ਇਸ ਤੋਂ ਅੱਗੇ ਜਿਹੜਾ ਭਾਰੀ ਮੀਂਹ ਦਾ ਪੰਜਾਬ ਦੇ ਵਿੱਚ ਅਲਰਟ ਜਾਰੀ ਹੈ। ਜਿੱਥੇ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉੱਥੇ ਪੰਜਾਬ ਦੇ ਵਿੱਚ ਵੀ ਕੱਲ੍ਹ ਸਵੇਰ ਤੋਂ ਅੱਜ 25 ਤਰੀਕ ਦੀ ਜੇਕਰ ਗੱਲ ਕਰਦੇ ਹਾਂ ਤਾਂ ਲਗਾਤਾਰ ਬਾਰਿਸ਼ ਰੁਕ ਰੁਕ ਕੇ ਕਈਆਂ ਥਾਵਾਂ ਤੇ ਬਹੁਤ ਸਾਰੀ ਜਿਹੜੀ ਭਾਰੀ ਬਾਰਿਸ਼, ਫਿਰੋਜ਼ਪੁਰ ਦੇ ਵਿੱਚ ਵੀ ਅੱਜ ਸਵੇਰ ਤੋਂ ਭਾਰੀ ਬਾਰਿਸ਼ ਜਿਹੜੀ ਮੌਜੂਦ ਹੈ। ਸੋ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਚੈਨਲ ਨੂੰ ਜਰੂਰ ਫੋਲੋ ਕਰ ਲੈਣਾ, Sadi Dharti Sade Lok, ਨਾਲ ਇਸੇ ਨਾਂ ਤੇ ਫੇਸਬੁੱਕ, ਯੂਟਿਊਬ, ਇੰਸਟਾ ਤਾਂ ਲਗਾਤਾਰ ਜੁੜੇ ਰਹਿਣਾ। ਹਰੇਕ ਤਰ੍ਹਾਂ ਦੀ ਜਾਣਕਾਰੀ ਡੈਮਾਂ ਦੀ, ਦਰਿਆਵਾਂ ਦੀ ਤੇ ਨਾਲ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਲਗਾਤਾਰ ਜੁੜੇ ਰਹਾਂਗੇ। ਸੋ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਹਰੀਕੇ ਹੈਡਵਰਕਸ ਦੀ, ਜਿਹੜੀ ਆਪਣੇ ਕੋਲੇ ਅੱਜ ਰਾਤ 8 ਵਜੇ ਦੀ ਮੌਜੂਦ ਆ। ਜੇ ਉਹ ਹੁਣ ਆਪਾਂ ਸਮੇਂ ਦੀ ਗੱਲ ਕਰਦੇ ਹਾਂ, 9:30 ਮਿੰਟ ਹੋ ਗਏ ਆ ਔਰ ਕੋਸ਼ਿਸ਼ ਕਰਾਂਗੇ ਬਹੁਤ ਜਲਦ ਜਿਹੜੀ ਵੀਡੀਓ ਅਸੀਂ ਅਪਲੋਡ ਕਰ ਦਈਏ। ਸੋ 8 ਵਜੇ ਦੀ ਆਪਣੇ ਕੋਲੇ ਰਿਪੋਰਟ ਹੈ 25 ਅਗਸਤ 2025 ਦਿਨ ਸੋਮਵਾਰ ਦੀ। ਇਹਦਾ ਜਿਹੜਾ ਪੌਂਡ ਲੈਵਲ ਹੈ ਉਹ 686 ਫੁੱਟ ਤੇ ਆ ਤੇ ਜਿਹੜਾ ਇਹਦੇ 'ਚ ਪਾਣੀ ਆ ਰਿਹਾ, ਅਪਸਟ੍ਰੀਮਿੰਗ ਹੋ ਰਹੀ ਹਰੀਕੇ ਹੈਡਵਰਕਸ ਦੀ, ਉਹ 2,08,794 ਕਿਊਸਕ ਜਿਹੜੀ 8 ਵਜੇ ਦੀ ਰਿਪੋਰਟ ਹੈ। ਔਰ ਜਿਹੜਾ ਇੱਥੋਂ ਪਾਣੀ ਛੱਡਿਆ ਜਾ ਰਿਹਾ, ਸੋ ਜਿਹੜਾ ਪਾਣੀ ਛੱਡਿਆ ਜਾ ਰਿਹਾ 1,91,919 ਕਿਊਸਕ ਜਿਹੜਾ ਛੱਡਿਆ ਜਾ ਰਿਹਾ ਅੱਜ 25 ਅਗਸਤ 2025, ਦਿਨ ਸੋਮਵਾਰ, ਸ਼ਾਮ ਦੀ 8 ਵਜੇ ਦੀ ਰਿਪੋਰਟ ਆਪਣੇ ਕੋਲੇ। ਸੋ ਹਰੀਕੇ ਹੈੱਡਵਰਕਸ ਤੋਂ ਆਪਾਂ ਜੇਕਰ ਅੱਜ ਸਾਰੇ ਦਿਨ ਦਾ ਐਨਾਲਿਸਿਸ ਕਰਦੇ ਹਾਂ, ਵੱਡੇ ਪੱਧਰ ਤੇ ਪਾਣੀ ਜਿਹੜਾ ਹਰੀਕੇ ਹੈੱਡਵਰਕਸ ਤੋਂ ਸਤਲੁਜ ਦਰਿਆ ਦੇ ਰਾਹੀਂ ਅੱਗੇ ਫਿਰੋਜ਼ਪੁਰ, ਫਾਜ਼ਿਲਕਾ, ਹੁਸੈਨੀਵਾਲਾ ਹੈੱਡਵਰਕਸ ਤੇ ਛੱਡਿਆ ਗਿਆ ਔਰ ਜਿੰਨੇ ਵੀ ਨੀਵੇਂ ਇਲਾਕੇ ਆ ਜਾਂ ਜਿਹੜੇ ਪੱਕੇ ਬੰਨ੍ਹ ਨੇ, ਜਿਹੜੇ ਦੋਨਾਂ ਸਾਈਡਾਂ ਤੇ ਜਿਹੜੇ ਧੁੱਸੀ ਬੰਨ੍ਹ ਬਣਾਏ ਗਏ ਆ ਸਰਕਾਰ ਦੁਆਰਾ, ਉਹਨਾਂ ਤੱਕ ਜਿਹੜਾ ਪਾਣੀ, ਜਿੱਥੇ ਕੋਈ ਆਰਜੀ ਬੰਨ੍ਹ ਨਹੀਂ ਹੈਗਾ, ਔਰ ਉਹਨਾਂ ਤੱਕ ਪਾਣੀ ਜਿਹੜਾ ਵੱਡੇ ਪੱਧਰ ਤੇ ਪਹੁੰਚ ਗਿਆ। ਕੋਈ ਵੀ ਇਹੋ ਜਿਹਾ ਇਲਾਕਾ ਨਹੀਂ ਗਾ। ਜੇਕਰ ਫਿਰੋਜ਼ਪੁਰ ਦੇ ਨੇੜਲੇ ਇਲਾਕਿਆਂ, ਵਿਚਲੇ ਇਲਾਕਿਆਂ ਦੀ ਗੱਲ ਕਰਦੇ ਹਾਂ, ਫਾਜ਼ਿਲਕੇ ਦੀ, ਗੁਰੂ ਹਰਸਹਾਇ ਦੀ ਗੱਲ ਕਰਦੇ ਹਾਂ, ਸਾਰੇ ਇਲਾਕਿਆਂ ਦੇ ਵਿੱਚ ਕਰੀਬ ਕਿਤੇ ਜ਼ਿਆਦਾ, ਕਿਤੇ ਬਹੁਤ ਜ਼ਿਆਦਾ, ਔਰ ਕਈਆਂ ਥਾਵਾਂ ਤੇ ਜਿਹੜੇ ਰੋਡ ਬਲੌਕ ਹੋ ਗਏ ਆ, ਸੜਕਾਂ ਰੁੜ੍ਹ ਗਈਆਂ ਨੇ ਔਰ ਬੁਰੀ ਤਰ੍ਹਾਂ ਜਿਹੜਾ ਫਸਲਾਂ ਲਗਾਤਾਰ ਜਿਹੜੀਆਂ ਬਰਬਾਦ ਹੋ ਰਹੀਆਂ ਨੇ। ਸੋ ਇਸ ਤੋਂ ਅੱਗੇ ਆਪਾਂ ਤੁਹਾਡੇ ਨਾਲ Pong Dam ਦੀ ਰਿਪੋਰਟ ਸਾਂਝੀ ਕਰਦੇ ਨੇ। ਜਿਹੜੀ Pong Dam ਦੀ ਰਿਪੋਰਟ ਹੈ ਆਪਣੇ ਕੋਲੇ, ਇਹ ਸ਼ਾਮ 6 ਵਜੇ ਦੀ ਰਿਪੋਰਟ ਹੈ ਆਪਣੇ ਕੋਲੇ। 1386.20 ਫੁੱਟ ਤੇ ਪਾਣੀ ਮੌਜੂਦ ਹੈ। ਇਹਦਾ ਕੁੱਲ ਪੱਧਰ ਜਿਹੜਾ 1400 ਫੁੱਟ ਤੇ, ਆਪ ਸਭ ਨੂੰ ਮਾਲੂਮ ਹੈ ਕਿ 1400 ਫੁੱਟ ਤੇ ਇਹਦਾ ਅਖੀਰਲਾ ਪੱਧਰ ਹੈ ਔਰ ਕਰੀਬ ਕਹਿ ਸਕਦੇ ਜਿਹੜਾ ਇਹ ਉੱਪਰਲੇ ਲੈਵਲ ਤੱਕ ਪਾਣੀ ਚੱਲ ਰਿਹਾ, ਸਿਖਰਲੇ ਪੱਧਰ ਤੱਕ ਪਾਣੀ ਜਿਹੜਾ ਚੱਲ ਰਿਹਾ Pong Dam ਦਾ। ਸੋ ਇਹਦੇ ਵਿੱਚ ਔਸਤ ਪਾਣੀ ਦਾ ਜਿਹੜਾ ਡਾਟਾ ਆਪਣੇ ਕੋਲ, ਜਿਹੜਾ ਇਹਦੇ ਵਿੱਚ ਪਾਣੀ ਆ ਰਿਹਾ ਔਸਤ ਡਾਟੇ ਦੇ ਵਿੱਚ 1,46,855 ਕਿਊਸਕ ਆ ਰਿਹਾ ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਜਿਹੜਾ ਔਸਤ ਡਾਟੇ ਦੇ ਵਿੱਚ ਉਹ 43,763 ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਇਹ 6 ਵਜੇ ਦੀ ਆਪਣੇ ਕੋਲ ਰਿਪੋਰਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਹੜੀ ਐਕਚੁਅਲ ਡਾਟੇ ਦੀ ਆਪਾਂ ਜੇਕਰ ਗੱਲ ਕਰਦੇ ਹਾਂ, 2,05,515 ਕਿਊਸਕ ਜਿਹੜੀ ਇਹਦੇ ਚ ਐਕਚੁਅਲ ਡਾਟੇ ਦੇ ਵਿੱਚ 2,05,515 ਕਿਊਸਕ, ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ, ਉਹ ਪਾਣੀ ਛੱਡਿਆ ਜਾ ਰਿਹਾ 63,732 ਕਿਊਸਕ ਜਿਹੜਾ ਛੱਡਿਆ ਜਾ ਰਿਹਾ। 25 ਅਗਸਤ 2025 ਸ਼ਾਮ 6 ਵਜੇ ਦੀ ਰਿਪੋਰਟ ਆਪਣੇ ਕੋਲ Pong Dam. ਸੋ ਇਸ ਤਰ੍ਹਾਂ ਲਗਾਤਾਰ ਜਿਹੜੀਆਂ ਬਾਰਿਸ਼ਾਂ ਕਾਰਨ, ਇਸੇ ਤਰ੍ਹਾਂ ਹੁਸੈਨੀਵਾਲਾ ਹੈੱਡਵਰਕਸ ਦੀ ਗੱਲ ਕਰਦੇ ਹਾਂ, ਸ਼ਾਮ ਦੀ ਰਿਪੋਰਟ ਹੈ ਕਿ ਕਰੀਬ 1,47,000, 1,50,000 ਕਿਊਸਕ ਜਿਹੜਾ ਪਾਣੀ ਅੱਗੇ ਗੰਡਾ ਸਿੰਘ ਹੈੱਡਵਰਕਸ ਤੇ ਹੁਸੈਨੀਵਾਲਾ ਜਿਹੜਾ ਹੈੱਡਵਰਕਸ ਤੋਂ ਅੱਗੇ ਛੱਡਿਆ ਜਾ ਰਿਹਾ ਪਾਕਿਸਤਾਨ ਵਾਲੀ ਸਾਈਡ ਤੇ। ਸੋ ਇਹ ਸੀ ਆਪਣੀ ਅੱਜ ਦੀ ਸਾਰੀ ਰਿਪੋਰਟ। ਬਾਕੀ ਅਸੀਂ ਵਾਰ-ਵਾਰ ਇਹ ਬੇਨਤੀ ਕਰਾਂਗੇ, ਜਿਹੜੇ ਸਾਡੇ ਭਾਵੇਂ ਉਹ ਜਿੰਨੇ ਵੀ ਜ਼ਿਲ੍ਹੇ ਨੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਛੇ ਪ੍ਰਭਾਵਿਤ, ਬੁਰੀ ਤਰ੍ਹਾਂ ਪ੍ਰਭਾਵਿਤ ਜਿਹੜੇ ਇਲਾਕੇ ਹੈਗੇ ਆ, ਉਹਦੇ ਵਿੱਚ ਆਪਾਂ ਪਿਛਲੇ ਬੰਨੇ ਗੱਲ ਕਰਦੇ ਹਾਂ ਹਰੀਕੇ ਹੈੱਡਵਰਕਸ ਤੋਂ ਤਾਂ ਕਪੂਰਥਲਾ ਆ ਜਾਂਦਾ, ਜਲੰਧਰ ਦਾ ਕੁਝ ਏਰੀਆ ਆ ਜਾਂਦਾ, ਮੋਗੇ ਦਾ ਜ਼ਿਲ੍ਹੇ ਦਾ ਆ ਜਾਂਦਾ, ਸੁਲਤਾਨਪੁਰ ਲੋਧੀ ਆ ਜਾਂਦਾ, ਇਸ ਤਰ੍ਹਾਂ ਫਿਰੋਜ਼ਪੁਰ ਆ ਜਾਂਦਾ, ਫਾਜ਼ਿਲਕੇ ਆ ਜਾਂਦਾ ਔਰ ਤਰਨਤਾਰਨ ਸਾਹਿਬ ਦੇ ਜਿਹੜੇ ਕੁਝ ਇਲਾਕੇ ਆ ਜਾਂਦੇ ਆ, ਵੱਡੇ ਸਭਰਾ ਵਾਲੀ ਸਾਈਡ। ਸੋ ਇੱਧਰ ਕੁੱਤੀ ਵਾਲਾ, ਵੱਡੇ ਸਭਰਾ ਜਾਂ ਬਹੁਤ ਸਾਰੇ ਇਲਾਕੇ ਹੈਗੇ ਆ, ਅੱਗੇ ਮੁੱਠਿਆਂ ਵਾਲਾ ਇਲਾਕਾ ਹੈਗਾ। ਸੋ ਇਹ ਸਾਰੇ ਜਿਹੜੇ ਪਿੰਡ ਏ, ਉਹ ਜਿਹੜੇ ਇਸ ਤਰ੍ਹਾਂ ਵਿਧਾਨ ਸਭਾ ਹਲਕਾ ਜੀਰੇ ਦੇ ਜਿਹੜੇ ਪਿੰਡ ਨੇ, ਫਿਰੋਜ਼ਪੁਰ ਬਲਾਕ ਦੇ, ਗੁਰੂ ਹਰਸਹਾਇ ਬਲਾਕ ਦੇ, ਮਮਦੋਟ ਬਲਾਕ ਦੇ, ਸੋ ਬਹੁਤ ਸਾਰੇ ਇਲਾਕੇ ਜਿਹੜੇ ਪ੍ਰਭਾਵਿਤ ਹੋ ਰਹੇ ਆ, ਬਹੁਤ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੋ ਰਹੇ ਆ। ਸੋ ਲਗਾਤਾਰ ਜਿਹੜਾ ਹੜ੍ਹਾਂ ਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਅਸੀਂ ਪਰਮਾਤਮਾ ਅੱਗੇ ਅਰਦਾਸ ਵੀ ਕਰਾਂਗੇ ਔਰ ਲੋਕਾਂ ਨੂੰ ਵੀ ਅਸੀਂ ਪ੍ਰਸ਼ਾਸਨ ਦੇ ਜ਼ਰੀਏ ਔਰ ਪ੍ਰਸ਼ਾਸਨ ਨੂੰ ਜਿੱਥੇ ਬੇਨਤੀ ਕਰਾਂਗੇ, ਲੋਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਆਪ ਨੂੰ ਜ਼ਰੂਰ ਸੁਰੱਖਿਅਤ ਰੱਖਣ। ਐਮਰਜੈਂਸੀ ਹਾਲਾਤਾਂ ਦੇ ਵਿੱਚ ਹਰੇਕ ਤਰ੍ਹਾਂ ਦੀ ਉਹਨਾਂ ਕੋਲ ਸਹੂਲਤ ਮੌਜੂਦ ਹੋਣੀ ਚਾਹੀਦੀ, ਜਿਸ ਤਰ੍ਹਾਂ ਕੋਈ ਬੇੜੀ ਵਗੈਰਾ ਦਾ ਕੋਈ ਸੰਦ ਪੈੜੇ ਦਾ ਚਾਹੀਦਾ ਹੈ, ਜਿਸ ਤਰ੍ਹਾਂ ਕੋਈ ਭਾਰੀ ਸੰਦ ਹੋਵੇ ਜੋ ਆਸਾਨੀ ਦੇ ਨਾਲ ਅੱਗੇ ਜਾ ਕੇ ਜਿਹੜਾ ਜਿੱਥੇ ਪਾਣੀ ਤੇਜ਼ ਹੈਗਾ ਉੱਥੋਂ ਨਿਕਲ ਸਕਦਾ। ਟਰੈਕਟਰ ਜਿਵੇਂ ਹੁੰਦਾ, ਕੋਈ ਆਮ ਘਰਾਂ ਦੇ ਵਿੱਚ ਜਿਹੜੇ ਵੱਡੇ ਸੰਦ ਹੁੰਦੇ ਆ, ਬੇਸ਼ੱਕ ਦੀ ਸਾਡੇ ਕਿਸਾਨ ਵੀਰ ਕੀ ਕਰਦੇ ਆ ਕਿ ਉਹ ਸਗੋਂ ਜਿਹੜੇ ਸੰਦ ਵਗੈਰਾ ਹੁੰਦੇ ਆ ਪਹਿਲੋਂ ਛੱਡ ਕੇ ਆ ਜਾਂਦੇ ਆ ਦੂਜੀਆਂ ਸਾਈਡਾਂ ਤੇ, ਲੇਕਿਨ ਜੇਕਰ ਕੋਈ ਐਮਰਜੈਂਸੀ ਹਾਲਾਤ ਬਣਦੇ ਆ ਤੇ ਜਿਵੇਂ ਟਰੈਕਟਰ ਵਗੈਰਾ ਹੁੰਦੇ ਆ ਤੇ ਆਪਣੇ ਥੋੜ੍ਹਾ ਬੜਾ ਕੰਮ ਐਮਰਜੈਂਸੀ ਹਾਲਾਤਾਂ ਵਿੱਚ ਆ ਸਕਦੇ, ਕਿਉਂਕਿ ਜਿਹੜਾ ਬੇੜੀਆਂ ਦਾ ਪ੍ਰਬੰਧ ਹੈਗਾ ਜਾਂ ਕੋਈ ਬੇੜਿਆਂ ਦਾ ਜਾਂ ਕੋਈ ਜਿਹੜਾ ਆਪਣੇ ਜਿਹੜੇ ਵੱਡੇ ਚੱਲਣ ਵਾਲੇ ਇੰਜਣ ਵਾਲੀਆਂ ਬੇੜੀਆਂ ਹੈਗੀਆਂ ਨੇ, ਉਹ ਆਪਣੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਜਾਂ ਜਿਸ ਤਰ੍ਹਾਂ ਦੇ ਪ੍ਰਬੰਧ ਸਰਕਾਰਾਂ ਦੇ ਉਹਨਾਂ ਹਾਲਾਤਾਂ ਦੇ ਵਿੱਚ ਆਪਾਂ ਨੂੰ ਮੁਹੱਈਆ ਨਹੀਂ ਹੋ ਸਕਦੇ। ਸੋ ਇਸ ਤਰ੍ਹਾਂ ਸਾਨੂੰ ਇਹਤਿਆਤ ਵਜੋਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਖਿਆਲ ਰੱਖਣਾ ਚਾਹੀਦਾ। ਔਰ ਖਾਸ ਤੌਰ ਦੇ ਵਿੱਚ ਇਹ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ, ਨਾਲਿਆਂ ਦੇ ਕੰਢਿਆਂ ਤੇ ਔਰ ਜਿੱਥੇ ਪਾਣੀ ਦਾ ਵਹਿਣ ਜ਼ਿਆਦਾ ਹੈ, ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ, ਜਾਣ ਤੋਂ ਸੰਕੋਚ ਕਰਨਾ ਚਾਹੀਦਾ, ਕਿਉਂਕਿ ਸੱਪ ਸਲੂੰਗੇ ਜਾਂ ਬਹੁਤ ਸਾਰੀਆਂ ਜਿਹੜੀਆਂ ਜ਼ਹਿਰੀਲੀਆਂ ਦਵਾਈਆਂ, ਜੜੀ ਬੂਟੀਆਂ ਇਹਨਾਂ ਪਾਣੀਆਂ ਦੇ ਵਿੱਚ ਹੁੰਦੀਆਂ, ਸੋ ਸਾਨੂੰ ਅਵਾਇਡ ਕਰਨਾ ਚਾਹੀਦਾ। ਸੋ ਲਗਾਤਾਰ ਸਾਡੀ ਇਹੀ ਬੇਨਤੀ ਹੈ ਕਿ ਅਸੀਂ ਜਿਹੜਾ ਇਹਨਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਹੜਾ, ਹਾਲਾਂਕਿ ਇਹ ਕਹਿਣ ਦੀਆਂ ਗੱਲਾਂ ਨੇ ਕਿ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ, ਜਿਹੜੇ ਮਹਿਕਮੇ ਵੱਲੋਂ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਜਾਂ ਇਹ ਕੀਤਾ ਜਾ ਰਿਹਾ, ਇੰਜ ਕੀਤਾ ਜਾ ਰਿਹਾ, ਰਾਹਤ ਕੇਂਦਰ ਬਣਾਏ ਜਾ ਰਹੇ ਆ। ਔਰ ਇੱਥੋਂ ਤੱਕ ਹੈਰਾਨਗੀ ਇਹ ਹੈ ਕਿ ਅੱਜ ਹੈਲਪਲਾਈਨ ਨੰਬਰ ਇੱਕ ਮੇਰੇ ਕੋਲ ਪਹੁੰਚਿਆ ਤੇ ਉਹ ਮੈਂ ਵਾਰ-ਵਾਰ ਪੰਜ ਛੇ ਵਾਰੀ ਟਰਾਈ ਕੀਤਾ, ਜਿਹੜਾ ਫਿਰੋਜ਼ਪੁਰ ਦਾ ਹੈਲਪਲਾਈਨ ਨੰਬਰ ਹੈ ਉਹ ਨਹੀਂ ਲੱਗਿਆ, ਆਊਟ ਆਫ ਰੇਂਜ ਆ ਰਿਹਾ ਸੀ, ਆਊਟ ਆਫ ਰੀਚ ਆ ਰਿਹਾ ਸੀ। ਸੋ ਇਹ ਸਾਡੇ ਪ੍ਰਸ਼ਾਸਨ ਦੇ ਪ੍ਰਬੰਧ ਨੇ, ਸਾਡੇ ਰਾਹਤ ਕੇਂਦਰਾਂ ਦੇ ਪ੍ਰਬੰਧ ਨੇ, ਸਾਡੀ ਡਾਕਟਰੀ, ਸਾਡੀ ਮੈਡੀਕਲ ਜਿਹੜੀ ਲਾਈਨ ਦੇ ਪ੍ਰਬੰਧ ਹੈਗੇ ਆ, ਸਾਡੇ ਅਫਸਰਸ਼ਾਹੀ ਦੇ ਪ੍ਰਬੰਧ ਨੇ। ਸੋ ਅਸੀਂ ਹਾਲਾਤਾਂ ਨੂੰ ਲੜਨ ਵਾਸਤੇ ਖੁਦ ਤਿਆਰ ਰਹਿਣਾ ਚਾਹੀਦਾ ਸਾਨੂੰ। ਅਸੀਂ ਇਹੀ ਵਾਰ-ਵਾਰ ਬੇਨਤੀ ਕਰਾਂਗੇ ਕਿ ਅਸੀਂ ਤਾਂ